ਅੱਜ ਇਹ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕਿ ਪੁਲਿਸ ਤੇ ਡਾਕਟਰ ਦੇ ਨਾਲ ਜਿਹੜੇ ਇੱਕ ਬਹੁਤ ਵਧੀਆ ਜਿਹੜਾ ਤਾਲਮੇਲ ਰਿਹਾ, ਜਿਵੇਂ ਕਿ ਫਲੱਡ ਸਿਚੁਏਸ਼ਨ ਆਈ, ਪਲੱਸ ਹੁਣ ਪਿੱਛੇ ਡੇਂਗੂ ਦਾ ਸੀਗਾ, ਕਾਫੀ ਜ਼ਿਆਦਾ ਪ੍ਰਕੋਪ ਸੀਗਾ। ਇਹਦੇ ਵਿੱਚ ਡਾਕਟਰ ਸਾਹਿਬਾਨ ਵੱਲੋਂ ਜਿਹੜਾ ਕੰਟੀਨਿਊਸਲੀ ਜਦੋਂ ਸਾਡਾ ਕੋਈ ਪੁਲਿਸ ਦੇ ਨਾਲ ਜਦੋਂ ਕੋਈ ਇਹਨਾਂ ਦਾ ਰਾਬਤਾ ਹੁੰਦਾ ਤੇ ਬਹੁਤ ਵਧੀਆ ਸਹਿਯੋਗ ਮਿਲਦਾ, ਭਾਵੇਂ ਉਹ ਸਾਡੀ ਆਪਣੇ ਪੁਲਿਸ ਮੁਲਾਜ਼ਮਾਂ ਦੀ ਫੈਮਿਲੀ ਦਾ ਕਿ ਹੋਵੇ ਟ੍ਰੀਟਮੈਂਟ ਜਾਂ ਕੋਈ ਪਬਲਿਕ ਮਾਧਿਅਮ ਤੋਂ ਕੋਈ ਸਾਡੇ ਕੋਲ ਆ ਜਾਂਦਾ ਕੋਈ ਗਰੀਬ ਬੰਦਾ, ਉਹ ਵੀ ਅਸੀਂ ਨੂੰ ਰੈਫਰ ਕਰਦੇ, ਉਹਦਾ ਵੀ ਇੱਕ ਬਹੁਤ ਵਧੀਆ ਤਰੀਕੇ ਨਾਲ ਇਲਾਜ ਕਰਦੇ। ਇਹ ਇੱਕ ਬਹੁਤ ਹੀ ਵਧੀਆ ਜਿਹੜਾ ਸ਼ਲਾਘਾਯੋਗ ਜਿਹੜਾ ਇਹਨਾਂ ਦਾ ਕੰਮ ਨੂੰ ਦੇਖਦੇ ਹੋਏ ਮਾਨਯੋਗ ਡਾਇਰੈਕਟਰ ਜਨਰਲ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਡੀਜੀ ਡਿਸਕ ਦੇ ਨਾਲ ਜਿਹੜਾ ਉਹ ਸਨਮਾਨਿਤ ਕੀਤਾ। ਫਾਜ਼ਿਲਕਾ ਡਿਸਟ੍ਰਿਕਟ ਦੇ ਕਰੀਬ 11 ਡਾਕਟਰ ਨੇ ਜਿਨ੍ਹਾਂ ਵੱਲੋਂ ਕੰਟੀਨਿਊਸਲੀ ਪੁਲਿਸ ਦੇ ਨਾਲ ਤਾਲਮੇਲ ਬਣਾ ਕੇ, ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਬਣਾ ਕੇ ਇੱਕ ਪਬਲਿਕ ਹਿੱਤ ਲਈ ਬਹੁਤ ਹੀ ਜਿਹੜਾ ਵਧੀਆ ਪਰਉਪਕਾਰੀ ਜਿਹੜੇ ਕੰਮ ਕੀਤੇ ਜਾ ਰਹੇ ਆ। ਸੋ ਮੇਰੇ ਵੱਲੋਂ ਇਹ ਸਾਰੇ ਟੀਮ ਆਫ ਡਾਕਟਰ ਨੂੰ ਜਿਹੜਾ ਮੈਂ ਬਹੁਤ ਬਹੁਤ ਜਿਹੜਾ ਇਹਨੂੰ ਵਧਾਈ ਦਿੰਦਾ ਤੇ ਆਸ ਕਰਦਾ ਹਾਂ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਆਪਾਂ ਇਸੇ ਟਿਊਨਿੰਗ ਦੇ ਨਾਲ, ਇਸੇ ਹੀ ਸਪਿਰਿਟ ਦੇ ਨਾਲ ਜਿਹੜਾ ਲੋਕਾਂ ਦੀ ਜਿਹੜਾ ਉਹ ਸੇਵਾ ਕਰ ਸਕੀਏ। Thank you.